ਆ ਇੱਕ ਗੁਰੂ ਦੋਵੀਂ ਜਾਂਤ ਆ ਜੀ ਜਿਹੜੇ ਮੇਰੇ ਖੇਤ ਮੁੱਕ ਲੱਗੇ ਉਹਦਾ ਬਾਪ ਵੀ ਸਟੱਪ ਤੋਂ ਮੁੱਕ ਤੱਕ ਲੱਗੀ ਅੱਗੇ ਉਤਾਰ ਕੋਈ ਯੂਟਕਾਤੀ ਵੱਢ ਕੇ ਲੈ ਗਏ ਜਿੰਦੀ ਪਟਾਉ ਉੱਤੇ ਕਿਉਂਕਿ ਕਿਸਾਨ ਬਹੁਤ ਦੁਖੀ ਆ ਜਿਹੜਾ ਖੇਤ ਦੇ ਵਿੱਚ ਇਹ ਗੂੜਾ ਆਲਮੀ ਚੰਦ ਪ੍ਰੈਸ਼ਰ ਦੇ ਰਸਾਇਣਕੀ ਖਾਪਰ ਅਗਲੇ ਤਾਲਵਟ ਕਰਾਉਂਦੇ ਤੇ ਜੀਵਨ ਦਾ ਬਹੁਤ ਦੁਖੀ ਆ ਸਰਬੀਰ ਸਿੰਘ ਪੁੱਤਰ ਨਗਿੰਦਰ ਸਿੰਘ ਵਾਸੀ ਬਰਗਾੜੀ ਨੇ ਸਾਡੇ ਪਾਸ 18/181 2023 ਨੂੰ ਇਜਾਮ ਖਾਇਆ ਸੀ ਜਿਹੜੀ ਮੇਰੇ ਖੇਤ ਤੇ ਮੋਟਰ ਲੱਗੀ ਹੋ ਉਹਦੀ ਤਾਰ ਵੀ ਸਟਾਰਟ ਤੋਂ ਮੋਟਰ ਤੱਕ ਲੱਗੀ ਹੈ ਕੇਵਲ ਤਾਰ ਕੋਈ ਵਿਅਕਤੀ ਵੱਢ ਕੇ ਲੈ ਗਿਆ ਜਿਹਦੀ ਪਰਤਾਲ ਤੇ ਉਹਨਾਂ ਨੇ ਸੁਖਮੰਦਰ ਸਿੰਘ ਪੁੱਤਰ ਨੀਲਾ ਸਿੰਘ ਤੇ ਜਿਹੜਾ ਹੈਗਾ ਵਾਸੀ 2019 ਦਾ ਬਰਗਾੜੀ ਦੇਫਲਾ ਪਰਚਾ ਦਰਜ ਕਰਾਇਆ ਸੀਗਾ ਤੇ ਇੱਕ ਨਿੱਕਾ ਸਿੰਘ ਪੁੱਤਰ ਨਰਮਨ ਸਿੰਘ ਵਾਸੀ ਸੀਗੀਆਂ ਨੂੰ ਵੇਚਦੇ ਐ ਇਹ ਜੁਲੀ ਕਰਕੇ ਇਸ ਤੇ ਪਰਚਾ ਦਰਜਿਸਟ੍ਰ ਮਕਦਮਾ ਨੰਬਰ 9 ਮਿਤੀ 18 24 ਅਧੀਨ ਤਾ 379 411 ਆਪੀਸੀ ਪੀਐਸ ਬਾਜਾਖਾਨਾ ਦਰਜਿਸਟ੍ਰ ਕਰਕੇ ਪੁਤੀ ਸ਼ਾਮ ਚ ਜਲਦੀ ਸੀ ਜਿਸ ਵਿੱਚ ਦੋਸ਼ੀ ਨਿੱਕਾ ਸਿੰਘ ਅਤੇ ਦੋਚੀ 나ਦੀ ਸਿੰਘ ਉਤਰ ਸ਼ੇਰ ਸਿੰਘ ਨੂੰ ਅਸਮਝਾਉਤਾ ਰਿਚਰ ਕਰਕੇ ਪੇਸ਼ਦਾਨਤ ਕੀਤਾ ਜਾ ਚੁੱਕਾ ਜਿਸ ਦਾ ਪ੍ਰਸਰਵਾਣ ਚੱਲ ਰਿਹਾ ਤੇ ਬਾਅਦ ਜਿਸ ਤਰ੍ਹਾਂ ਪੜਤਾਲ ਦੇ ਵਿੱਚ ਜੋ ਗੱਲ ਸਾਹਮਣੇ ਆਊਗੀ ਜੈਸੀ ਜ਼ਰੂਰਤ ਵੈਸੀ ਕਾਰਵਾਈ ਅਮੋਲ ਚਲਦੀ ਜਾਊਗੀ ਇਹਨਾਂ ਦੇ ਹੋਰ ਸਾਥੀਆਂ ਨੂੰ ਵੀ ਇਹ ਪੁਛਗਿਛ ਦੇ ਵਿੱਚ ਲਗਾ ਕੇ ਸਖਤ ਸਜ਼ਾਾਂ ਦੇਣੀਆਂ ਜਾਣੀਆਂ ਕਿਉਂਕਿ ਕਿਸਾਨ ਬਹੁਤ ਦੁਖੀ ਹੈ ਜਿਹੜਾ ਕੇ ਦੇ ਵਿੱਚ ਇਹ ਚੋਰ ਆਦੇ ਚਾਦਰ ਪੇਸ਼ਾ ਨਸ਼ਾ ਕਰਨ ਦੀ ਖਾਤਰ ਅਗਲੇ ਤਾਰਵਟੇ ਖ ਲੈ ਲੈਂਦੇ ਤੇ ਜਿੰਮੇਦਾਰ ਬਹੁਤ ਦੁਖੀ ਹੁੰਦਾ ਆ ਤੇ ਸਾਰੇ ਪੂਰ ਆਦੇ ਕਮੇਟਾ ਦਾਦ ਕਰਾਉਂਦੇ ਆ ਕਿ ਇਸ ਕਰਕੇ ਉਹਨਾਂ ਤੇ ਸਭ ਤੋਂ ਸਖਤ ਕਾਰਵਾਈ ਕੀਤੀ ਜਾ ਰਹੀ ਹੈ